ਜ਼ਮੀਨ ਵੇਚਣ 'ਚ ਫਾਇਦਾ ਜਾਂ ਲੈਣ ਦੇ ਵਿੱਚ? ਹਾਂ ਦੋਸਤੋ, ਵੈਸੇ ਤਾਂ ਹੁਣ ਜ਼ਮੀਨਾਂ ਦਾ ਜਿਹੜਾ ਰੇਟ ਆ ਬਹੁਤ ਜ਼ਿਆਦਾ ਵੱਧ ਗਿਆ, ਬਹੁਤ ਬਹੁਤ ਉੱਚੇ ਰੇਟ ਹੋ ਚੁੱਕੇ ਆ ਜ਼ਮੀਨ ਦੇ। ਇਸੇ ਕਰਕੇ ਆਪਣੇ ਕਿਸਾਨ ਭਰਾ ਧੜਾ ਧੜ ਜ਼ਮੀਨ ਵੇਚ ਰਹੇ ਆ। ਤੁਸੀਂ ਦੇਖਿਆ ਹੋਵੇਗਾ ਕਈ ਕਿਸਾਨ ਭਰਾ ਜ਼ਮੀਨ ਵੇਚ ਕੇ ਸ਼ਹਿਰ ਚਲੇ ਜਾ ਚੁੱਕੇ ਆ, ਕਹਿੰਦੇ ਕੋਈ ਨਾ ਆਪਾਂ ਕੋਈ ਨਾ ਕੋਈ ਬਿਜ਼ਨਸ ਸ਼ੁਰੂ ਕਰ ਲਾਂਗੇ, ਜ਼ਮੀਨ ਦੇ ਵਿੱਚ ਤਾਂ ਘਾਟਾ ਹੀ ਸੀ, ਇੰਨਾ ਰੇਟ ਫੇਰ ਕਦੇ ਆਪਾਂ ਨੂੰ ਮਿਲਣਾ ਨਹੀਂ। ਜਾਂ ਕਈ ਕਿਸਾਨ ਭਰਾ ਕੀ ਕਹਿੰਦੇ ਆ, ਯਾਰ ਆਪਾਂ ਜ਼ਮੀਨ ਵੇਚੋ ਸੋਨੇ ਦੇ ਵਿੱਚ ਇਨਵੈਸਟ ਕਰਦੇ ਆ, ਚਾਂਦੀ ਦਾ ਰੇਟ ਵੀ ਹੁਣ ਤਾਂ ਬਹੁਤ ਜ਼ਿਆਦਾ ਉੱਪਰ ਚਲਿਆ ਗਿਆ, ਕਿਉਂ ਨਾ ਆਪਾਂ ਸੋਨਾ ਚਾਂਦੀ ਖਰੀਦ ਲਈਏ। ਤਾਂ ਦੋਸਤੋ ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖੋ, ਭਾਅ ਵੱਧਦੇ ਘਟਦੇ ਰਹਿੰਦੇ ਆ। ਮੈਂ ਇਹ ਨਹੀਂ ਕਹਿੰਦਾ ਤੁਸੀਂ ਸੋਨਾ ਚਾਂਦੀ ਨਾ ਖਰੀਦੋ, ਮੈਂ ਇਹ ਨਹੀਂ ਕਹਿੰਦਾ ਤੁਸੀਂ ਕੋਈ ਨਵਾਂ ਕੰਮ ਨਾ ਕਰੋ, ਪਰ ਜ਼ਮੀਨ ਨਾ ਵੇਚੋ। ਜਿਹੜੇ ਜ਼ਮੀਨ ਵੇਚਣਗੇ ਉਹ ਖੂਨ ਦੇ ਹੰਝੂ ਰੋਣਗੇ। ਨਹੀਂ ਯਕੀਨ? ਨਹੀਂ ਯਕੀਨ ਤਾਂ ਆਪਣੇ ਆਸ-ਪਾਸ ਦੇਖ ਲਓ, ਆਪਣੇ ਵੱਡੇ ਵਡੇਰਿਆਂ ਤੋਂ ਪੁੱਛ ਲਓ, ਬਜ਼ੁਰਗਾਂ ਤੋਂ ਪੁੱਛ ਲਓ, ਜਿਨ੍ਹਾਂ ਨੇ ਵੀ ਜ਼ਮੀਨ ਵੇਚੀ ਆ ਅੱਜ ਖੂਨ ਦੇ ਹੰਝੂ ਰੋ ਰਹੇ ਆ। ਇੱਥੇ ਤੁਹਾਡੇ ਮਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਸੋਹਣਾ ਸਵਾਲ ਆਉਂਦਾ ਹੋਊਗਾ ਕਿ ਯਾਰ ਉਦੋਂ ਤਾਂ ਜ਼ਮੀਨਾਂ ਦੇ ਰੇਟ ਹੀ ਹੈ ਨਹੀਂ ਸੀ, ਹੁਣ ਤਾਂ ਯਾਰ ਜ਼ਮੀਨਾਂ ਕਰੋੜਾਂ ਦੇ ਉੱਪਰ ਪਹੁੰਚ ਚੁੱਕੀਆਂ, ਕਰੋੜ, 2 ਕਰੋੜ, 10-10 ਕਰੋੜ ਨੂੰ ਵੀ ਕਿੱਲਾ ਹੋ ਚੁੱਕਿਆ, ਪਰੰਤੂ ਉਦੋਂ ਤਾਂ ਹਜ਼ਾਰਾਂ ਦੇ ਵਿੱਚ ਸੀ। ਨਹੀਂ ਦੋਸਤੋ, ਉਦੋਂ ਉਹਨਾਂ ਟਾਈਮਾਂ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੇ ਭਾਅ ਦੇ ਉੱਪਰ ਵੇਚੀਆਂ ਸੀ ਜ਼ਮੀਨਾਂ, ਜਿਹੜੀਆਂ ਕਿ ਅੱਜ ਉਹਨਾਂ ਤੋਂ ਪੁੱਛ ਕੇ ਦੇਖੋ ਕਿ ਅੱਜ ਉਹਨਾਂ ਦੇ ਹਾਲਾਤ ਕੀ ਆ। ਤੁਹਾਡੇ ਕੋਲ ਜੇਕਰ ਚਾਰ ਓੜੇ ਹੈਗੇ ਆ ਨਾ, ਤਾਂ ਰੱਬ ਦਾ ਸ਼ੁਕਰ ਬਣਾਓ ਕਿ ਆਪਣੇ ਕੋਲ ਜ਼ਮੀਨ ਹੈਗੀ ਆ। ਜਿਨ੍ਹਾਂ ਕੋਲੇ ਚਾਰ ਓੜੇ ਹੈ ਨਹੀਂ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਮੁੱਕਦੀ ਗੱਲ ਇਹ ਹੈ ਕਿ ਖੇਤੀ ਦੇ ਲਈ ਜ਼ਮੀਨ ਹਰ ਸਾਲ ਘਟਦੀ ਜਾ ਰਹੀ ਆ, ਬਹੁਤ ਜ਼ਿਆਦਾ ਘਟਦੀ ਜਾ ਰਹੀ ਆ। ਹਾਂ ਦੋਸਤੋ, ਇਸੇ ਕਰਕੇ ਕਾਰਪੋਰੇਟ ਘਰਾਣਾ ਵੀ ਹੁਣ ਇੱਧਰ ਆ ਚੁੱਕਿਆ, ਕਿਉਂਕਿ ਕਰੋਨਾ ਕਾਲ ਦੇ ਵਿੱਚ ਸਭ ਤੋਂ ਜ਼ਰੂਰੀ ਭੋਜਨ ਸੀ, ਜਿਸ ਤੋਂ ਬਿਨਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਇਹ ਗੱਲ ਆਪਣੇ ਜਿਹੜੇ ਅਮੀਰ ਘਰਾਣੇ ਆ ਉਹਨਾਂ ਨੂੰ ਤਾਂ ਪਤਾ ਲੱਗ ਗਈ, ਪਰੰਤੂ ਆਪਣੇ ਕਿਸਾਨ ਕਹਿੰਦੇ ਕੋਈ ਚੱਕਰ ਨਹੀਂ, ਅਸੀਂ ਤਾਂ ਹੋਰ ਕੋਈ ਕੰਮ ਕਰਾਂਗੇ। ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਆ, ਕਿਉਂਕਿ ਉਹ ਤਾਂ ਖੇਤੀ ਵੱਲ ਜਮਾਂ ਧਿਆਨ ਹੀ ਨਹੀਂ ਦੇ ਰਹੀ। ਕਹਿੰਦੇ ਕੋਈ ਨਾ, ਇਹ ਤਾਂ ਮਿੱਟੀ ਨਾਲ ਮਿੱਟੀ ਹੋਣ ਵਾਲਾ ਧੰਦਾ ਗਾ, ਅਸੀਂ ਨਹੀਂ ਮਿੱਟੀ ਹੋਣਾ ਚਾਹੁੰਦੇ, ਸਾਡੇ ਪਿਓ ਦਾਦੇ ਹੋ ਗਏ, ਅਸੀਂ ਤਾਂ ਐਸ਼ ਕਰਾਂਗੇ, ਅਸੀਂ ਤਾਂ ਮਾਡਰਨ ਆ, ਅਸੀਂ ਤਾਂ ਨੌਕਰੀ ਕਰਾਂਗੇ, ਅਸੀਂ ਤਾਂ ਬਿਜ਼ਨਸ ਕਰਾਂਗੇ। ਕਰੋ, ਪਰ ਆਪਣੀ ਜ਼ਮੀਨ ਨਾ ਵੇਚੋ। ਜੇਕਰ ਆਪਾਂ ਤੋਂ ਖਰੀਦੀ ਨਹੀਂ ਜਾਂਦੀ ਤਾਂ ਕਿਰਪਾ ਕਰਕੇ ਜਿਹੜੇ ਚਾਰ ਓੜੇ ਆਪਣੇ ਕੋਲ ਹੈਗੇ ਆ ਇਹਨੂੰ ਨਾ ਵੇਚੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਛਤਾਓਗੇ, ਲਿਖ ਕੇ ਲੈ ਲਓ। ਖਾਸ ਕਰਕੇ ਖੇਤੀ ਇੱਕ ਅਜਿਹਾ ਧੰਦਾ ਜਿਹੜਾ ਕਦੇ ਫੇਲ ਨਹੀਂ ਹੋ ਸਕਦਾ। ਹਾਂ ਦੋਸਤੋ, ਕਦੇ ਵੀ ਇਹ ਫੇਲ ਨਹੀਂ ਹੋ ਸਕਦਾ। ਹਾਂ ਦੋਸਤੋ, ਫਸਲ ਬਦਲੀ ਜਾ ਸਕਦੀ ਹੈ, ਹੋ ਸਕਦਾ ਆਪਾਂ ਝੋਨੇ ਦੀ ਥਾਂ ਤੇ ਕੋਈ ਹੋਰ ਫਸਲ ਉਗਾਈਏ, ਪਰੰਤੂ ਖੇਤੀ ਕਦੇ ਵੀ ਫੇਲ ਨਹੀਂ ਹੋ ਸਕਦੀ। ਦੁਨੀਆ ਦੇ ਉੱਪਰ ਕਿੰਨੀ ਵੱਡੀ ਮਰਜ਼ੀ ਮੁਸੀਬਤ ਆ ਜੇ, ਤੁਹਾਡਾ ਧੰਦਾ ਕਦੇ ਵੀ ਫੇਲ ਨਹੀਂ ਹੋ ਸਕਦਾ। ਇਸ ਲਈ ਦੋਸਤੋ ਖੇਤੀ ਨਾ ਛੱਡੋ, ਜ਼ਮੀਨ ਨਾ ਵੇਚੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜ਼ਮੀਨ ਦੀ ਕੀ ਕੀਮਤ ਆ, ਖੇਤੀ ਕੀ ਚੀਜ਼ ਹੈ, ਤੁਹਾਨੂੰ ਬੜੀ ਛੇਤੀ ਪਤਾ ਚੱਲ ਜਾਵੇਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।